ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਈ ਟੌਪ ਕੁਆਲਿਟੀ ਦੀਆਂ। ਇੱਕ ਤਾਂ ਆ ਗਈ ਐਰ ਸੈਰ, ਬੱਚਾ ਮਗਰ ਆ ਗਿਆ ਵੱਛੀ, ਤੇ ਇੱਕ ਆ ਗਈ HF, ਉਹਦੇ ਮਗਰ ਵੀ ਬੱਚਾ ਕਰਮ ਵਾਲੀ ਦੇ ਮਗਰ ਵੀ ਵੱਛੀ ਆ ਗਈ ਬਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਾਈ ਭਗਤਾ ਸ਼ਹਿਰ, ਬਾਜਾਖਾਨਾ ਸ਼ਹਿਰ, ਇਹ ਨੇੜੇ ਬਰਗਾੜੀ ਸ਼ਹਿਰ ਵੀ ਨੇੜੇ ਰਹਿ ਜਾਂਦਾ।
ਕੰਟੈਕਟ ਨੰਬਰ ਬੋਲ ਦਿਓ।
9876043858 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਫਿਰ ਦੋਵੇਂ ਗਾਵਾਂ ਟੌਪ ਦੀਆਂ ਹੀ ਆ ਗਈਆਂ ਹਨਾ?
ਹਾਂ, ਦੋ ਚਾਰ ਨਗ ਹੀ ਮੰਨੋ ਬਾਈ ਤੁਸੀਂ।
ਸਹੀ ਗੱਲ ਆ ਬਾਈ।
ਦੋਨਾਂ ਮਗਰੇ ਟੌਪਰ ਵੱਛੀਆਂ ਤੇ ਆਪ ਵੀ ਅਜੇ ਨਵਾਂ ਹਣ ਵਹਿੜਾ ਹੀ ਆ।
ਸਹੀ ਗੱਲ ਆ ਬਾਈ, ਨਵਾਂ ਹਣ ਬਾਈ।
ਹਾਂਜੀ, ਜਮਾ ਗੱਬਣਾ ਤਾਜ਼ੀਆਂ ਸੂਆਂ, ਜਮਾ ਇਹ ਗੱਬਣਾ ਮੰਨ ਕੇ ਬੰਦਾ ਕੋਈ ਵੀ ਲਿਆ ਸਕਦਾ।
ਠੀਕ ਹੈ ਬਾਈ।
ਹਾਂ, ਚੰਗੇ ਦੁੱਧ ਦੀਆਂ, ਚੰਗੀਆਂ ਨਸਲ ਬਰੀਡ ਦੀਆਂ, ਚੰਗੀਆਂ ਵੱਡੀਆਂ ਵਹਿੜਾਂ ਫੁੱਲ।
ਤੇ ਬਾਈ ਹੁਣ ਜਿਹੜੀ ਆਪਾਂ ਪਹਿਲੇ ਨੰਬਰ ਤੇ ਇੱਧਰ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਬਾਈ ਰੀਜਨਲ ਦੂਜਾ ਸੂਆ ਸੂਈ ਹੈ ਜੀ।
ਰੀਜਨਲ ਦੂਜਾ ਸੂਆ।
ਹਾਂਜੀ, ਐਰ ਸ਼ਹਿਰ ਹੈ ਆਪ ਇਹ ਜੀ।
ਐਰ ਸ਼ਹਿਰ ਹਨਾ?
ਹਾਂਜੀ।
ਤੇ ਬਾਈ ਲੇਵਾ ਤਾਂ ਕਹਿ ਸਕਦੇ ਆ ਨਾ ਪੰਡ ਲੱਗੀ ਹੋਈ ਆ।
ਬਾਈ ਅਗਲਾ ਕਹਿ ਦਿੰਦਾ 1.5 ਫੁੱਟ ਲੇਵਾ ਚੌੜਾ ਹੈਗਾ, ਤੇ ਉਹੀ ਗੱਲ ਆ ਬਾਈ ਯਾਰ, ਕੋਈ ਟੁੱਟਮਾ ਲੇਵਾ ਨਹੀਂ, ਐ ਵਧੀਆ ਠੋਸ ਲੇਵਾ, ਓਨਾ ਹੀ ਮੂਹਰ ਨੂੰ ਆ ਤੇ ਓਨਾ ਹੀ ਮਗਰ ਨੂੰ ਆ।
ਹੂੰ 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 ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੀਲ ਠੰਡੀ ਬਹੁਤ ਆ ਬਾਈ ਯਾਰ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਬਾਈ ਹੋ ਗਿਆ ਆਪਣਾ 20 ਕੁ ਮਿੰਟ ਹੀ ਹੋਏ ਆ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਈ ਚੋਣ ਚ ਵਾਲਾ ਆਪਾਂ ਚੈੱਕ ਹੀ ਕਰਾਣਾ, ਮਾਰ ਦੇ ਧਾਰਾਂ ਬਾਈ। ਹਜੇ ਤਾਂ ਬਾਈ ਨੇ ਬਾਈ ਬੱਚਾ ਨਹੀਂ ਲਾਇਆ, ਨਿਆਣਾ ਨਹੀਂ ਪਾਇਆ।
ਬੱਚਾ ਜਿਹਾ ਇੱਕ ਮਾੜਾ ਜਿਹਾ ਵੀ ਨੀ ਲਾਇਆ ਬਾਈ ਬੱਚਾ ਯਾਰ,
ਲੈ ਬਾਈ, ਮੈਂ ਕਹਿਣਾ ਜਮਾ ਨਿਰਾ ਬੋਲਾ ਮਾਰ ਦਿਆ ਗਾੜਾ।
ਜਮਾ ਬੌਲਾ ਬਾਈ ਯਾਰ, ਇਹਦਾ ਗੱਬਣ ਮੰਨ ਕੇ ਕੋਈ ਲੈ ਜੇ, ਚੋਂ ਚ ਪਸਮਾ ਦੇਖ ਲੱਗਿਆ ਵੈੜ ਨੂੰ ਬਾਈ ਯਾਰ। ਲੈ ਅਗਲਾ ਬਾਈ ਨਿਆਣਾ ਵੀ ਨਹੀਂ ਪਾਇਆ, ਦੇਖ ਲੈ ਯਾਰ, ਦੋਨੇ ਪਾਸੇ ਬਹਿ ਕੇ ਜੇ ਮਰਜ਼ੀ ਚੋਈ ਜਾਵੇ, ਕਮਾਲ ਦੀ ਗੱਲ ਆ ਬਾਈ ਯਾਰ।
ਲੈ ਠੰਡੀ ਠੰਡੀ ਦੇਖੋ। ਸਹੀ ਗੱਲ ਆ ਯਾਰ, ਕਮਾਲ ਦੀ ਗੱਲ ਆ ਹਨਾ। ਲੈ ਦਿਖਾ ਦਈਏ ਆਪਾਂ ਇਧਰੋਂ ਥਣ ਥੁਣ, ਨਾੜਾਂ ਨੂੜਾਂ ਬਾਈ ਫੁੱਲ ਚੰਗੀਆਂ, ਗੁਲਾਬੀ ਕਰਮ ਵਾਲੇ ਨੂੰ ਥਣ ਲੱਗਿਆ ਵਾ, ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਬਾਕੀ ਥਣ ਥੁਣ ਬਹੁਤ ਦੂਰਾ ਲੱਗਿਆ ਬਾਈ, ਨਾੜਾ ਨੂੜਾ ਲੇਵੇ ਤੇ ਦੋਨੇ ਨਗੀਨੇ ਹੀ ਆ ਬਾਈ। ਬੰਦਾ ਜਿਹਨੇ ਕਹਿੰਦੇ ਫਾਰਮ ਬਣਾਉਣਾ, ਨਵੇਂ ਕੰਮ ਸਟਾਰਟ ਕਰਨਾ, ਦੋਨੇ ਵਹਿੜਾਂ ਲੈ ਜਾਣ ਫੜ ਕੇ ਤੇ ਚਾਰ ਡੰਗਰ ਬੰਨ੍ਹਗੇ। ਆਉਂਦੇ ਸਾਲ ਨੂੰ ਵੱਛੀਆਂ ਵੀ ਗੱਭਣਾ ਹੋਣਗੀਆਂ 2-2 ਮਹੀਨੇ।
ਤੇ ਪੂਰੀ ਜਿੰਦ ਜਾਨ ਵਾਲੀ। ਬੱਚਾ ਇਹਦਾ ਦਿਖਾਈਏ ਮਾੜਾ ਜਿਹਾ।
ਬੱਚੀ ਇਹਦੇ ਜਰਸੀ ਦਾ ਸੀਮਨ ਲੱਗਿਆ ਸੀਗਾ ਬਾਈ, ਐਰ ਸ਼ਹਿਰ ਚ ਹੀ ਆ ਗਈ ਵੱਛੀ ਵੀ, ਬਹੁਤ ਚੰਗੀ ਵੱਛੀ ਆ ਬਾਈ,
ਕਿਆ ਬਾਤ, ਕਿਉਂਕਿ ਪੇਟੋਂ ਐਰ ਸ਼ਹਿਰ ਦੇ ਆ ਹਨਾ।
ਏਅਰ ਸ਼ਹਿਰ ਦੇ ਪੇਟੋ ਆ ਜੀ।
ਸਹੀ ਗੱਲ ਆ।
ਬੱਚੀਆਂ ਦੋਨਾਂ ਦੀ ਗੁਲਾਬੀ ਗੁਲਾਬੀ ਥਣ ਆ ਬਾਈ ਯਾਰ, ਦੋਨਾਂ ਬੱਚੀਆਂ ਦੀ
ਤੇ ਬਾਈ ਖੋਲੀ ਤੋਰੀ ਮਾੜੀ ਜਿਹੀ, ਤੈਨੂੰ ਆਪਾਂ ਦਿਖਾ ਦਈਏ।
ਇੱਕ ਦੇ ਨਾਲ ਇੱਕ ਫ੍ਰੀ ਵਾਲਾ ਕੰਮ ਆ ਬਾਈ, ਇੱਕ ਹਿਸਾਬ ਦਾ ਦੁਸਹਿਰੇ ਦਾ ਆਫਰ ਹੀ ਆ ਇਹ।
ਸਹੀ ਗੱਲ ਆ ਬਾਈ, ਇੱਕ ਦੇ ਨਾਲ ਇੱਕ ਫ੍ਰੀ ਵਾਲਾ ਕੰਮ ਆ। ਠੀਕ ਆ।
ਹਾਂ, ਅੱਜ ਮੁੱਲ ਵੀ ਜਮਾਂ ਜਾਇਜ਼ ਕਰਾਂਗੇ। ਹਾਂਜੀ ਬਾਈ,
ਲੈ ਬਾਈ ਪਹਿਲਾਂ ਤਾਂ ਪਲੀ ਵੀ ਦੇਖੋ ਯਾਰ, ਢਾਂਚਾ ਦੇਖ ਸਕਦੇ ਹੋ ਇਹਦਾ, ਕੱਦ ਕਾਠ ਸਾਈਨਿੰਗ।
ਹਾਂਜੀ ਬਾਈ, ਸ਼ਾਈਨਿੰਗ ਸ਼ੂਨਿੰਗ ਫੁੱਲ ਆ। ਇਹ ਥੋੜਾ ਜਿਹਾ ਨਾ ਇਹ ਮਸ਼ਕ ਵਾਲਾ ਪਾਣੀ ਜਿਹਾ ਨਹੀਂ ਕੱਢਿਆ ਇਹਨੇ, ਬਹਿਣ ਦੀ ਅੱਛਾ ਤਾਂ ਮੰਨਦੀ ਹੈਗਾ।
ਠੀਕ ਆ, ਤਾਂ ਕਰਦੀ ਆ ਬਾਈ ਥੋੜਾ ਜਿਹਾ।
ਸੀਲ ਠੰਡੀ ਦੇਖ ਲੈ ਬਾਈ ਕਿੰਨੀ ਆ, ਵਿਹੜੇ ਦੇ ਵਿਚਾਲੇ ਖੜ ਕੇ ਦੇਖੀ ਲੈ, ਲੈ
ਲੈ ਯਾਰ ਲੈ, ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾਂ ਮਾਰਨ ਲੱਗ ਗਿਆ। ਵੈਸੇ ਕਿਉਂਕਿ ਹੁੰਦਾ ਹਨਾ, ਹੁਣ ਜਿਵੇਂ ਆਪਾਂ ਕਹੀ ਦਿੰਨੇ ਆ ਵੀ ਜਿੱਥੇ 10 ਰੱਖੀਆਂ ਉੱਥੇ ਇੱਕ ਰੱਖ ਲਓ।
ਬਾਈ ਇੰਨੀ ਸੀਲ ਠੰਡੀ ਆ, 24-25 ਕਿਲੋ ਪਲੂਣ ਦਾ ਦੁੱਧ ਦਿੱਤਾ ਵਾ। ਪਲੱਸ ਕੱਢੂ, ਆਪਾਂ 30 ਨਹੀਂ ਆਂਦੇ, 24 ਕਿਲੋ ਪਲੱਸ ਕੱਢੂ, 25 ਕਿਲੋ ਵੈੜ।
ਨਾਲੇ ਗੱਲ ਹੋਰ ਆ, ਫੈਟ ਵੀ ਚੰਗੀ ਆਊ।
ਫੈਟ ਵੀ ਚੰਗੀ ਆਊ ਬਾਈ ਯਾਰ, ਮੂਹਰੇ ਸਿਆਲ ਆਉਂਦਾਗਾ, ਤੋਕੜਾਂ ਗੱਭਣਾਂ ਗਾਂਆਂ ਇੰਨੇ ਇੰਨੇ ਦੀਆਂ ਵਗ ਜਾਣਗੀਆਂ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਕੁਆਲਿਟੀ ਦੇਖੋ, ਨਾੜਾਂ ਨੂੜਾਂ ਨਾ ਲੇਵੇ ਤੇ ਗੱਲ ਕਰੀਏ ਫੁੱਲ ਚੰਗੀ ਆ। ਲੈ ਕੱਲਾ ਕੱਲਾ ਥਣ ਲੱਗਿਆ ਵਗਾ, ਨਾੜਾਂ ਬਹੁਤ ਕਮਾਲ ਦੀਆਂ ਗੁੱਦੀ ਪਈਆਂ ਕਰਮ ਵਾਲੀ ਨਾੜਾਂ ਨਾ।
ਹਾਂਜੀ ਬਾਈ, ਬਰੀਡ ਬਹੁਤ ਆ ਬਾਈ ਵੈੜ ਦੀ ਯਾਰ, ਐਡੀ ਕੱਦ ਵਜਨ ਦੇਖ ਲੈ।
ਬਾਕੀ ਬਰੀਡ ਬਹੁਤ ਆ ਵੈੜ ਦੇ। ਹੁਣ ਲੇਵਾ ਆਪਾਂ ਕਹਿ ਦਿੰਨੇ ਆ ਬਾਈ, ਹੁਣ ਇਹਨੂੰ ਆਪਾਂ ਕਹਿ ਸਕਦੇ ਆ ਵੀ ਪੰਡ ਅਸਲ ਵਿੱਚ ਲੱਗੀ ਪਿਆ ਕਰਮ ਵਾਲੀ,
ਨਾੜਾ ਨੂੜਾ ਸਫਾਈ ਲੇਵੇ ਤੇ ਫੁੱਲ ਆ ਬਾਈ, ਕਿਸੇ ਪਾਸੇ ਹੱਥ ਧਰਾ ਨਹੀਂ ਗਾਂ ਦੇ।
ਨਾਲੇ ਫੋਟ ਨਹੀਂ ਕੋਈ ਸਕਦੀ।
ਨਾਲੇ ਐ ਮੇਰੀ ਗੱਲ ਸੁਣ, ਹੁਣੀ ਸੂਈ ਹੈ ਨਾ, ਨਾ ਲਿੱਸੀ ਹੋਈ ਫਿੱਕੀ ਆ, ਭੂਰਾ ਵੀ ਨਹੀਂ ਬਾਈ ਯਾਰ।
ਸਹੀ ਗੱਲ ਆ, ਕਿਉਂਕਿ ਇਹ ਅਸਲ ਵਿੱਚ ਖੁਰਾਕ ਖਾਦੀ ਦਾ ਅਸਰ ਦਿਖਾਈ ਦਿੰਦਾ ਗਾ ਹਨਾ।
ਹਾਂਜੀ ਬਾਈ। ਹਾਂ, ਬਾਕੀ ਮਗਰ ਜਾਨਵਰ ਚੰਗਾ ਬਾਈ, ਦੋ ਡੰਗਰ ਆ, ਚਾਰੂ ਚੁਰੂ ਇੰਨੀ ਹੈਗਾ ਜਿੰਨੀ ਕਹਦੇ ਬਾਈ, ਰੰਗ ਰੂਪ ਦੀ ਕੁਆਲਿਟੀ ਫੁੱਲ ਆ
ਸਹੀ ਗੱਲ ਆ। ਬਾਕੀ ਠੰਡੀ ਠੰਡੀ ਤਾਂ ਮੈਂ ਕਹਿਣਾ ਕਹਿਣ ਦੀ ਲੋੜ।
ਬਾਈ। ਦੱਸ ਹੀ ਦਿੱਤਾ, ਦੋ ਦੋ ਵਾਰੀ ਧਾਰਾ ਮਾਰ ਕੇ ਦਿਖਾ ਦਿਆਂਗਾ ਗਾਂ ਨੂੰ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਇਹਦਾ ਬਾਈ ਨੇ ਲੈਣ ਦੇਣੀ ਕਿੰਨਾ ਹੋਊਗਾ?
ਹਾਂਜੀ ਬਾਈ। ਮੁੱਲ ਬਾਈ ਫੋਨ ਤੇ ਰੱਖਾਂਗੇ।
ਜਾਇਜ਼ ਹੀ ਹੋਊ ਵੀ ਕਈ ਵਾਰ ਕੋਈ ਵੇਚਣ ਵਾਲਾ ਵੀਰ ਲੈ ਲੈਂਦਾ।
ਹਾਂ, ਮੁੱਲ ਅੱਜ ਆਫਰ ਆਏ ਆ ਬਾਈ ਯਾਰ, 100 ਕਿਲੋਮੀਟਰ ਫ੍ਰੀ ਕਰ ਦਾਂਗੇ ਦੋਨੇ ਨੂੰ।
ਅੱਛਾ, ਦੁਸਹਿਰੇ ਦਾ।
ਹਾਂ, ਜਿੰਨੇ ਦਾ ਮਰਜ਼ੀ ਸੌਦਾ ਹੋ ਜਾਏ ਆਪਣੇ।
ਠੀਕ ਆ, ਜਿੰਨੇ ਦਾ ਮਰਜ਼ੀ ਸੌਦਾ ਹੋਵੇ ਬਾਈ ਕਹਿੰਦਾ।
ਹਾਂ, 100 ਕਿਲੋਮੀਟਰ ਤੱਕ ਆਪਣਾ ਕਿਰਾਇਆ, ਜੇ 110 ਹੋ ਜਾਏ ਅਗਲਾ 10 ਕਿਲੋਮੀਟਰ ਦੇ ਪੈਸੇ ਦਊਗਾ।
ਠੀਕ ਆ ਬਾਈ, 100 ਕਿਲੋਮੀਟਰ ਤੱਕ ਦਾ ਆਪਣਾ ਬਾਈ ਕਹਿੰਦਾ ਕਿਰਾਇਆ ਫ੍ਰੀ ਹੋਊਗਾ, ਜੇ 10 ਬਾਅਦ ਕਹੋ।
ਹਾਂਜੀ ਬਾਈ, ਉਹ ਯਾਰ ਪੰਜਾਬ 'ਚ ਹੀ ਆਪਣਾ ਮਤਲਬ ਹੋ ਜਾਊਗਾ ਸਾਰਾ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ?
ਇਹ ਬਾਈ ਪਲੂਣ ਚਾਰ ਦੰਦ ਵੈੜ ਆ।
ਠੀਕ ਆ, ਮੂੰਹੋਂ ਚਾਰ ਦੰਦ, ਪਲੂਣ ਸੂਈ ਆ।
ਹਾਂਜੀ ਬਾਈ। ਹਾਂਜੀ ਬਾਈ।
ਕਦੋਂ ਸੂਈ ਆ ਬਾਈ?
ਇਹ ਬਾਈ ਇਹ ਤੜਕੇ 4:30 ਵਜੇ ਸੂਈ ਆ ਤੇ ਘੰਟਾ ਕੀ ਹੋਇਆ ਇਹ ਜੇਰ ਪਈ ਨੂੰ, ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦਿੰਨਾ।
ਠੀਕ ਹੈ ਬਾਈ।
ਐ ਨਹੀਂ ਗੱਲ ਕੋਈ, ਅਗਲਾ ਰਿਕਾਰਡ ਪੂਰਾ ਮਿਲੂਗਾ ਬਾਈ, ਜਿਹੜੀ ਗੱਲ ਕਹਿਤੀ ਐ ਮੰਨ ਲਾ ਵੀ ਸਾਰਾ ਮਿਲੂਗਾ। ਆਹ ਦੇਖੋ ਬਾਈ, ਦੇਖੋ ਜੇਰ ਜੂਰ ਦੀ ਫੁੱਲ ਗਾਰੰਟੀ ਆ ਬਾਈ, ਸਾਰੀ ਜੇਰ ਐ ਧੁਰ ਤੋਂ ਧੁਰ ਲੈ ਕੇ ਪਈ ਆ।
ਓਕੇ ਆ ਬਾਈ, ਜੇਰ ਪਈ ਜਾਂਦੀ ਆ ਬਾਈ। ਠੀਕ ਆ,
ਤੇ ਜੇਰ ਗਾਂ ਦੇ ਅੰਦਰ ਹੋਵੇ ਆਪਾਂ ਗਾਂ ਫ੍ਰੀ ਦੇਵਾਂਗੇ ਬਾਈ।
ਤੇ ਬੱਚਾ ਦਿਖਾ ਪਹਿਲਾਂ ਤਾਂ ਫਿਰ ਇਹਦੇ ਮਗਰ, ਰਿਕਾਰਡ ਤੋੜੇ ਪਏ ਹਨਾ।
ਮਗਰ ਬੱਚੀ ਦਾ ਬਾਈ ਕਿਆ ਬਾਤ ਹੀ ਹੈ ਯਾਰ, ਰਿਕਾਰਡ ਤੋਰੇ ਪਏ ਆ ਬਾਈ। ਇੱਕ ਹੋਰ ਗੱਲ ਆ, ਜੇ ਤਾਂ ਕੋਈ ਬੰਦਾ 10,000 ਦੀ ਬੱਚੀ ਕਟਾਊਗਾ ਕੱਟ ਵੀ ਲਵਾਂਗੇ। ਇਹ ਵੀ ਜਿੰਨੇ ਦਾ ਮਰਜ਼ੀ ਸੌਦਾ ਹੋ ਜਾਏ ਗਾਂ ਦਾ, 10,000 ਦੀ ਬੱਚੀ ਕੱਟ ਲਾਂਗੇ।
ਚੱਕੋ ਬਾਈ, ਬਾਈ ਕਹਿੰਦਾ 10,000 ਦੀ ਬੱਸੀ ਵੀ ਕੱਟ ਲਾਂਗੇ। ਠੀਕ ਆ ਬਾਈ ਕਹਿੰਦਾ 10,000 ਦੀ ਆਪਾਂ ਬੱਸੀ ਵੀ ਕੱਟ ਲਾਂਗੇ।
ਹਾਂਜੀ ਬਾਈ।
ਬਾਕੀ ਥਣ ਚੰਗੇ ਸੀਮਨ ਤੋਂ ਹੀ ਆ ਹੈ।
ਪਾਈਪਰ ਬੋਲ ਦਾ ਸੀਮਨ ਲੱਗਿਆ ਵਾ ਸੀ ABS ਦਾ ਸੈਕਸਡ ਜੀ। ਹਾਂ, ਨਾਲ ਸਾਡੇ ਨਾਲ ਹੀ ਸੁਖਣਾ ਦਾ ਪਿੰਡ ਆ, ਉੱਥੋਂ ਜ਼ਿਮੀਂਦਾਰਾਂ ਦੇ ਘਰੋਂ ਬੈਠ ਲਈ ਆ ਬਾਈ।
ਠੀਕ ਹੈ। ਲੈ ਬਾਈ ਥਣ ਥਣ ਦੇਖੋ, ਨਾੜਾਂ ਨੂੜਾਂ ਦੇਖੋ, ਮੈਂ ਕਹਿਣਾ ਕਿਆ ਬਾਤ ਆ।
ਪਹਿਲਣ ਵੈੜ ਆ, ਔਲ ਕਰਦੀ ਹੁੰਦੀ ਆ, ਦੇਖਿਓ ਪਹਿਲਣ ਵੱਛੀ ਔਲ ਕਰਦੀ ਹੁੰਦੀ ਆ।
ਲੈ ਲੈ ਬਾਈ ਚੋਣ ਚ ਵਾਪਸ ਮੈਂ ਕਹਿਣਾ ਕੋਈ ਦਿੱਕਤ ਹੀ ਨਹੀਂ ਹਨਾ।
ਲੈ
ਕਿਆ ਬਾਤ ਆ, ਬਰਫ ਵਰਗੀ ਠੰਡੀ ਸੀਲ ਕਹਿ ਸਕਦੇ ਕਿ।
ਜਮਾਂ ਬਾਈ ਯਾਰ, ਲੈ
ਸਹੀ ਗੱਲ ਆ ਬਾਈ, ਠੰਡੀ ਠੰਡੀ ਦੇਖ ਸਕਦਾ, ਫੁੱਲ ਆ ਕਰਮ ਵਾਲੀ, ਕੋਈ ਚੱਕਰ ਹੀ ਨਹੀਂ ਯਾਰ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ। ਹੁਣ ਨਿਆਣਾ ਨਹੀਂ ਲਾਇਆ, ਬੱਚਾ ਨਹੀਂ ਲਾਇਆ, ਜਿਵੇਂ ਪਲੂਣ ਸੂਈ ਆ, ਪਹਿਲੀ ਗੱਲ ਤਾਂ ਬੱਚਾ ਲਾਉਂਦਾ ਅਗਲਾ ਹਨਾ।
ਬੱਚਾ ਲਾਉਂਦਾ ਬਾਈ, ਨਾੜਾ ਨੂੜਾ ਲੇਵੇ ਤੇ ਯਾਰ ਫੁੱਲ ਚੰਗੀ ਬੱਚੀ ਆ, ਫਿਟਿੰਗ ਵਾਲਾ ਲੇਵਾ, 10 ਸੂਏ ਚੋਲਣ ਐਂ ਹੀ ਰਹਿਣਾ। ਨਾਲੇ 4 3-4 ਕਿਲੋ ਬੋਲਾ ਸਾਫ ਵਾਂਗੂ ਕੀਤੀ ਹੋਈ ਆ ਬੱਚੀ।
ਕਿੰਨਾ ਦੁੱਧ ਪਾ ਦੂ?
ਦੁੱਧ ਬਾਈ ਯਾਰ ਕੱਢਣ ਦਾ ਹੱਕ ਆ 24 ਕਿਲੋ ਦਾ ਬੱਚੀ ਦਾ ਯਾਰ।
ਤੇ ਜਿਹੜੀ ਹੁਣ ਆਪਾਂ ਪਹਿਲਾਂ ਕਰਮ ਵਾਲੀ ਉਹ ਦਿਖਾਈ, ਕਿੰਨਾ ਕੁ ਦੇ ਦੂ?
24-25 ਕਿਲੋ ਪਲੂਣ ਦਾ ਦਿੱਤਾ ਹੋਇਆ ਤੇ ਪਲੱਸ ਦੇ ਦੋਨੇ ਗਾਂਆਂ 50 ਕਿਲੋ ਦੁੱਧ ਦੇ ਦੇਣਗੀਆਂ।
ਠੀਕ ਆ, ਖੋਲੀ ਬਾਈ ਤੋਰ ਦੇ।
ਹਾਂਜੀ ਬਾਈ।
ਮੈਂ ਕਹਿਣਾ
10,000 ਦੀ ਬੱਚੀ ਕੱਟਾਂਗੇ ਬਾਈ ਆਪਾਂ, ਉਹ ਜਿਹਾ ਕੰਮ ਨਹੀਂ ਜੇ ਤਾਂ ਕੋਈ ਬੰਦਾ ਕਟਾਉਣ ਵਾਲਾ ਹੋਇਆ।
ਠੀਕ ਆ ਬਾਈ ਕਹਿੰਦਾ ਬੱਚਾ ਕੱਟ ਲਾਂਗੇ।
10,000 ਦਾ ਬੱਚਾ ਕੱਟ ਲਾਂਗੇ ਆਪਾਂ।
ਬਾਕੀ ਬਾਈ ਬੱਚੇ ਦੀ ਚੜਾਈ ਚੜੂਈ ਬੜੀ ਆ ਯਾਰ ਹਨਾ।
ਹਾਂ, ਬਾਈ ਕਿੱਡੀ ਬੱਚੀ, ਲੈਗ ਸਕੋਰ ਬੱਚੀ ਦਾ ਯਾਰ ਕਿੱਡਾ ਯਾਰ।
ਬਾਕੀ ਆਪ ਵੀ ਬਾਈ ਕਰਮ ਵਾਲੀ ਵੱਛੀ ਹੋਈ ਆ ਗਈ।
ਬਾਕੀ ਸ਼ਾਈਨਿੰਗ ਕੋਈ ਛੋਟੀ ਮੰਨ ਕੇ ਨਾ ਆਵੇ, ਪਹਿਲੀ ਗੱਲ ਤਾਂ ਵੀ ਅਗਲਾ ਕਹਿੰਦਾ ਛੋਟੀ ਆ।
ਛੋਟੀ ਮੰਨ ਕੇ ਨਾ ਲਿੱਸੀ ਲਾਮੀ ਨੀ, ਪਲੀ ਸਮੀ ਆ, ਵਧੀਆ ਢਾਂਚੇ ਚ ਆ ਗਈ, ਸੋਹਣਾ ਕੱਦ ਕਾਠ ਆ ਗਿਆ ਕਰਮ ਵਾਲੀ ਦਾ।
ਹਾਂਜੀ। ਬਾਈ ਆਹ ਖਾਸੀਅਤ ਆ ਦੋਨਾਂ ਗਾਂਗਾਂ 'ਚ ਦੇਖ।
ਲੈ ਬਾਈ, ਬਰੀਡਾਂ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ ਅਸਲ ਵਿੱਚ ਹਨਾ। ਤੇ ਬਾਕੀ ਹੁਣ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਮੌਜ ਨਾਲ ਬਾਈ ਨੇ।
ਪਹਿਲਣ ਬੱਚੀ ਆ, ਕੋਈ ਨਿਆਣਾ ਨਹੀਂ ਲਾਇਆ, ਕੋਈ ਔਲ ਨਹੀਂ ਸ਼ੌਲ ਨਹੀਂ ਪੂਰਾ ਵੀ ਬਾਈ ਯਾਰ। ਬਾਕੀ ਗੁਲਾਬੀ ਥਾਣਾ ਬਾਈ ਯਾਰ, ਗੁਲਾਬੀ ਨੱਕ ਆ।
ਸਹੀ ਗੱਲ। ਤੇ ਮੁੱਲ ਇਹਦਾ ਵੀ ਫੋਨ ਤੇ?
ਮੁੱਲ ਇਹਦਾ ਹੀ ਫੋਨ ਤੇ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਜਿਹੜਾ ਬਾਈ ਤੁਸੀਂ ਮੰਨ ਕੇ ਚਲੋ ਕਿਹਾ ਵੀ 100 ਕਿਲੋਮੀਟਰ ਤੱਕ ਦਾ ਫ੍ਰੀ ਆ ਕਿਰਾਇਆ, ਉਹ ਕੱਲੀ ਕੱਲੀ ਤੇ ਆ ਕਿ ਦੋਵਾਂ ਤੇ ਹੋ ਜੂ?
ਹਾਂਜੀ ਬਾਈ। ਦੋਨਾਂ ਤੇ ਹੋ ਜਾਊਗਾ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਵੀ ਜੇ ਕੋਈ ਕੱਲੀ ਕੱਲੀ ਵੀਰ
ਜਿਹਦਾ ਕੋਈ ਜੋੜੀ ਲਊਗਾ ਬਾਈ, ਉਹ ਜ਼ਿਆਦਾ ਵੱਧ ਮਾਨਤਾਨ ਕਰਾਂਗੇ।
ਠੀਕ ਹੈ।
ਹਾਂ, ਮੁੱਲ ਆਪਾਂ ਮੰਨ ਲਾ ਫੋਨ ਤੇ ਕਰਾਂਗੇ। ਮੁੱਲ ਕਰਨਾ ਫਿਕਸ ਜਿਹੀ ਆ ਬਾਈ, ਇੱਕ ਰੇਟ ਹੀ ਹੋਣਾ ਆਪਣਾ। ਹਜ਼ਾਰ ਦੇ ਸੌਦੇ ਵਾਲਾ ਆਪਾਂ ਲੈਣ ਦੇਣ ਵਾਲਾ ਮੁੱਲ ਹੋਊਗਾ ਬਾਈ।
ਬਸ ਹੋਊਗਾ ਲੈਣ ਠੀਕ ਹੈ ਬਾਈ।
ਹਾਂਜੀ ਬਾਈ, ਬੰਦਾ ਉਹੀ ਫੋਨ ਲਾਵੇ ਜਿਹਨੇ ਡੰਗਰ ਲੈਣੇ ਆ।
ਠੀਕ ਆ।
ਹਾਂਜੀ ਬਾਈ, ਬਾਕੀ ਫੁੱਲ ਮਾਨਤਾਨ ਕਰਾਂਗੇ ਯਾਰ, ਕੁਆਲਿਟੀ ਵਾਲੀਆਂ ਦੋਨੇ, ਕਿਸੇ ਪਾਸੇ ਦੋਨਾਂ ਮਗਰੀ ਬੱਚੀਆਂ, ਡੰਗਰ ਬਾਹਲੇ ਸਾਫ ਆ ਬਾਈ ਦੋਨੇ ਹੀ।
ਸਹੀ ਗੱਲ ਆ ਬਾਈ।
ਬੱਚੀ ਬਾਈ 10,000 ਦੀ ਕੱਟ ਲਾਂਗੇ ਆ ਜਿਹੜੀ ਜਵਾਨੋਂ ਕਹਤੀ ਇਹ ਗੱਲ ਭਾਈ ਦੇ।
ਠੀਕ ਹੈ ਬਾਈ।
ਹਾਂਜੀ ਬਾਈ, ਬੱਚੀ ਦਾ ਫੇਸ ਕੁਆਲਿਟੀ ਦਿਖਾਈ ਬਾਈ ਯਾਰ। ਬਾਹਲੀ ਚੰਗੀ, ਚਾਰ ਚਾਰ ਉਂਗਲਾਂ ਦੀ ਕੰਨ ਅਗਲਾ ਕਹਿੰਦਾ ਡਾਇਮੰਡ ਪੀਸ ਆ, ਪਾਈਪਰ ਬੁੱਲ ਦੀ ਆ ਖੁਦ ਬਾਈ।
ਡਾਇਮੰਡ ਪੀਸ ਬੱਚੀ। ਸਹੀ ਗੱਲ ਆ ਬਾਈ।
ਬਾਕੀ ਮਾਂ ਦਾ ਰਿਕਾਰਡ ਵੀ ਪੁੱਛ ਕੇ ਦੱਸ ਸਕਦੇ ਆ।
ਠੀਕ ਹੈ। ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਵੈੜ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।